ਹਾਂਜੀ ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਹੈ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਕੱਤਰ ਵੀਰ ਦੇ ਫਾਰਮ ਤੇ ਅੱਜ ਆਪਾਂ ਪਹੁੰਚੇ ਹਾਂ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਤੋਕੜ ਗੱਭਣ ਮੱਝਾਂ, ਦੋ ਸੱਜਰ ਸੂਈਆਂ ਮੱਝਾਂ, ਚਾਰ ਨਗ ਦੋਸਤੋ ਤੁਹਾਨੂੰ ਦਿਖਾਵਾਂਗੇ ਤੇ ਚਾਰਾਂ ਨਗ ਦੀ ਡਿਟੇਲ ਜਿਹੜੀ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਆ?
ਹੋਰ ਵਧੀਆ ਵਧੀਆ ਵੀਰ, ਤੂੰ ਸੁਣਾ ਕਿੱਦਾਂ, ਠੀਕ ਠਾਕ?
ਵਧੀਆ ਜੀ, ਹਾਂਜੀ ਹਾਂਜੀ, ਵਧੀਆ ਜੀ, ਕਿਰਪਾ ਮਾਲਕ ਦੀ ਜੀ।
ਸ਼ੁਕਰ ਹੈ, ਸ਼ੁਕਰ ਹੈ।
ਹਾਂਜੀ, ਐਡਰੈਸ ਆਪਣਾ ਪਿੰਡ ਸੋਹਰ ਸਿੰਘ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਐਡਰੈਸ ਬੋਲ ਦਈਏ ਆਪਣਾ। ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਅਠਾਸੀ ਸੱਤ ਇੱਕੀ ਸੌ ਉਨਾਸੀ।
ਨਾਮ?
ਨਾਮ ਸਕੱਤਰ ਸਿੰਘ ਜੀ।
ਅੱਛਾ ਸਕੱਤਰ ਵੀਰ, ਅੱਜ ਆਪਣੇ ਕੋਲ ਟੋਟਲ ਚਾਰ ਨਗ ਆ, ਜਿਨ੍ਹਾਂ 'ਚ ਦੋ ਤੋਕੜ ਗੱਭਣ ਤੇ ਦੋ ਸੱਜਰ ਸੀਗੇ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਸ਼ੁਰੂ ਕਰ ਲਈਏ ਆਪਾਂ ਇਸ ਤੋਕੜ ਗੱਭਣ ਮੱਝ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਕਿੰਨੇ ਸੂਏ ਇੱਥੇ ਗੱਭਣ ਹੈ?
ਇਹ ਵੀਰ ਜੀ ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਬਾਕੀ ਤੁਹਾਨੂੰ ਪਤਾ ਜੋ ਤੁਹਾਡੇ ਸਾਹਮਣੇ ਹੀ ਆ।
ਅੱਛਾ ਜੀ, ਤੇ ਚੈੱਕ ਪਾਸ
ਹਾਂਜੀ, ਬਾਕੀ ਉਹਨਾਂ ਦੇ ਚੈੱਕ ਪਾਸ ਤਿੰਨਾਂ ਮਹੀਨਿਆਂ ਦੀ ਕਿਹਾ ਜੋ।
ਤਿੰਨਾਂ ਮਹੀਨਿਆਂ ਤੁਸੀਂ ਚੈੱਕ ਕਰਵਾਈ?
ਹਾਂਜੀ ਹਾਂਜੀ, ਆਪਾਂ ਚੈੱਕ ਕਰਾਈ ਤਿੰਨਾਂ ਮਹੀਨਿਆਂ ਦੀ, ਤੀਜੇ ਸੂਏ ਦੀ ਆ ਜੇ ਗੱਭਣ ਤੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ।
ਹੂੰ ਹੂੰ ਆਪਣੇ ਵੱਲੋਂ ਪੂਰੀ ਕਨਫਰਮ ਹੈ ਨਾ?
ਹਾਂਜੀ, ਭਾਵੇਂ ਚੈੱਕ ਕਰਾ ਲੇ ਕੋਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਹੁਣ ਦੁੱਧ ਵੀਰ ਕਿੰਨਾ
ਹੁਣ ਜਿਹੜਾ ਵੀਰੇ ਇਹਦੇ ਥੱਲੇ ਦੁੱਧ ਹੋਊਗਾ ਅੱਠ ਕਿਲੋ ਹੋਊਗਾ, ਆਪਦੇ ਦੋ ਟਾਈਮ ਚੋਕੇ ਲੈ ਜੇ ਦੋਵੇਂ ਟਾਈਮ।
ਪੱਕਾ ਤਿਆਰ ਹੈ? ਮਿਲਦੀ ਦੋਵੇਂ ਟਾਈਮ ਹੀ ਹੈ?
ਫਿਰ ਇਸ ਤਰ੍ਹਾਂ ਵੀ ਇਹਨੂੰ ਵੰਡ ਪਾ ਕੇ ਤੇ ਐਂ ਬਹਿ ਜਾਓ ਪਾ ਕੇ ਥਾਪੀ।
ਅੱਜ ਥਾਪੀ ਤੇ। ਠੀਕ ਹੈ ਜੀ, ਮਤਲਬ ਠੀਕ ਹੈ, ਟੂਕੇ ਦੀ ਕੋਈ ਲੋੜ ਨਹੀਂ।
ਹਾਂਜੀ, ਟੀਕਾ ਦੀ ਵੀ ਨੀ ਲੋੜ। ਮੈਂ ਨਾ ਏਡੀ ਮਿੱਠੀ ਮੱਝ ਆ ਦੀ।
ਕੱਢੀਏ ਬਾਹਰ ਵੀਰ। ਲਓ ਦੋਸਤੋ, ਸੂਆ ਦੂਜਾ ਸੂਈ, ਤੀਜੇ ਸੂਏ ਵਾਸਤੇ ਗੱਭਣ, ਤਿੰਨਾਂ ਮਹੀਨਿਆਂ ਦੀ ਕਨਫਰਮ ਆ। ਵੀਰ ਕਹਿੰਦਾ ਚੈੱਕ ਪਾਸ ਆ ਤੇ ਦੁੱਧ ਹੁਣ ਜਿਹੜਾ ਥੱਲੇ ਮੌਕੇ ਦਾ ਤਿਆਰ ਹੋਊਗਾ ਕੋਈ ਅੱਠ ਲੀਟਰ ਦੁੱਧ ਤਿਆਰ ਆ ਤੇ ਮਿਲਦੀ ਦੋਸਤੋ ਥਾਪੀ ਤੇ ਜੀ। ਭਾੜਾ ਪਾ ਕੇ ਥਾਪੀ ਮਾਰ ਕੇ ਥੱਲੇ ਬਹਿ ਮਿਲ ਪੈਂਦੀ, ਕੋਈ ਟੀਕੇ ਦੀ ਕੋਈ ਵੰਗੇ ਦੀ ਕੋਈ ਜ਼ਰੂਰਤ ਨਹੀਂ।
ਮੱਝ ਵੇਖੋ ਜਾਂ ਕੱਦ ਕਾਠ ਵੇਖੋ ਮੱਝ ਦਾ।
ਹਾਂਜੀ, ਲਓ ਦੋਸਤੋ ਕਰੋ ਚੈੱਕ ਜੀ। ਪਿੱਠ ਪੁੜੇ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਅਡਰ ਕੁਆਲਿਟੀ, ਹਰ ਇੱਕ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ। ਪੂਰਾ ਵਜਨ ਮੌਜੂਦ ਹੈ। ਲਿਓ ਜੀ।
ਚਲੋ ਜੀ।
ਅੱਛਾ ਵੀਰ, ਦੁੱਧ ਹੁਣ ਅੱਠ ਕਿਲੋ ਪੂਰਾ ਤਿਆਰ ਹੈ, ਕੀ ਮੁੱਲ ਕਰਨਾ ਇਹਦਾ?
ਹਾਂਜੀ ਹਾਂਜੀ ਹਾਂਜੀ। ਮੁੱਲ ਇਹਦਾ ਵੀਰ ਜੀ ਪੈਂਹਠ ਦੀ ਦੇ ਦਈਏ,
ਕਿੰਨਾ ਮਾਨ ਦੇਣਾ ਉਸ ਦਾ?
ਜਿੰਨਾ ਆਖੋਗੇ ਐਤੀ ਕਰ ਦਾਂਗੇ, ਪੂਰੇ ਸੱਠ ਦੀ ਦੇ ਦਾਂਗੇ ਜੀ।
ਪੂਰੇ ਸੱਠ ਦੀ ਕਰਦੀ। ਲਓ ਜੀ, ਪੂਰਾ ਸੱਠ ਹਜ਼ਾਰ,
ਇਹਦੇ ਜੋ ਸ਼ੋਰ ਛੱਪਾ ਕਰ ਦਾਂਗੇ, ਜੇ ਕੋਈ ਬਹੁਤਾ ਵੀਰ ਕਹੂਗਾ ਤਾਂ ਹਜ਼ਾਰ ਖੰਡ ਕਰਾਂਗੇ ਹੋਰ।
ਇੱਕ ਹਜ਼ਾਰ ਰੁਪਇਆ ਹੋਰ ਹੋ ਗਿਆ, ਉਨਾਹਠ ਹਜ਼ਾਰ ਰੁਪਇਆ।
ਹਾਂਜੀ, ਉਨਾਹਠ ਦੀ ਦੇ ਦਾਂਗੇ।
ਲਓ ਦੋਸਤੋ, ਪੈਂਹਠ ਹਜ਼ਾਰ ਰੁਪਇਆ ਡਿਮਾਂਡ ਰੱਖੀ ਗਈ ਹੈ।
ਹਾਂਜੀ,
ਉਨਾਹਠ ਹਜ਼ਾਰ ਰੁਪਏ ਦੇ ਵਿੱਚ ਵੀ ਕਹਿੰਦਾ ਮਾਨ ਤਾਂ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ, ਉਹਦਾ ਛੋਟ ਛੱਪਾ ਮੌਕੇ ਤੇ ਜ਼ਰੂਰ ਹੋਊਗਾ। ਤੇ ਇਹਦੇ ਜਿਹੜੀ ਨਾਲ ਬੱਧੀ ਮੱਝ ਵੀਰ ਦੋ ਨੰਬਰ ਦੀ, ਇਹਦੀ ਦੱਸੀਏ ਡਿਟੇਲ ਆਪਾਂ।
ਇਹਦੇ ਥੱਲੇ ਵੀਰ ਜੀ ਸੱਤ ਕਿਲੋ ਦੁੱਧ ਜੋ, ਇਹ ਵੀ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ ਮੱਝ।
ਅੱਛਾ ਜੀ, ਸੂਆ ਕਿੰਨਵਾਂ ਸੂਣੀ?
ਸੂਆ ਇਹਦਾ ਤੀਜਾ ਹੀ ਆ, ਬਾਕੀ ਇਹਨਾਂ ਵੀ ਆਈ ਭੁੱਖ ਦੇ ਘਰੋਂ ਵਿਚਾਰੀ। ਕੱਦ ਕਾਠ ਵੇਖੋ ਮੱਝ ਦਾ ਕਿੱਡਾ ਹੈ।
ਠੀਕ ਹੈ ਜੀ,
ਹਾਂਜੀ, ਇਹ ਚਾਰ ਦਿਨ ਮੱਝ ਸਾਂਭ ਲਈ ਤੇ ਇਹੋ ਹੀ ਮੱਝ ਨੇ ਲੁਸ ਲੁਸ ਕਰਨਾ।
ਠੀਕ ਹੈ ਜੀ।
ਹਾਂਜੀ, ਬਾਕੀ ਸਿਰ।
ਹਾਂਜੀ, ਹੁਣ ਵੀਰ ਦੁੱਧ ਸੱਤ ਕਿਲੋ ਤਿਆਰ ਆ, ਕੱਢੀਏ ਬਾਹਰ ਲਿਆਓ ਉਹਨੂੰ।
ਹਾਂਜੀ ਹਾਂਜੀ, ਦੁੱਧ ਦੇ ਥੱਲੇ ਹੋਰ ਕਰਦਾ ਕਰਮ ਵਾਲੀ ਦੇ।
ਲਓ ਦੋਸਤੋ, ਇਹ ਵੀ ਤੀਜਾ ਤੀਜਾ ਸੂਆ ਵੀਰ ਸੂਣੀ ਹੈ।
ਹਾਂਜੀ, ਤੀਜਾ ਜੀ, ਤੀਜੇ ਦੀ ਗੱਭਣ
ਤੀਜਾ ਸੂਆ ਦੋਸਤੋ, ਇਹ ਵੀ ਸੂਣੀ ਹੈ, ਕਨਫਰਮ ਚੈੱਕ ਪਾਸ ਤਿੰਨਾਂ ਮਹੀਨਿਆਂ ਦੀ।
ਹੈਗੀ ਤੇ ਝੋਟੀ ਮਾਰੀ ਭੁੱਖੀ ਆ। ਕੱਦ ਵੇਖੋ, ਉਹਦੇ ਨਾਲੋਂ ਵੀ ਕੱਦ ਉੱਚਾ ਇਹਦਾ।
ਹਾਂਜੀ ਹਾਂਜੀ
ਵੇਖੋ ਮੂੰਹ ਵੇਖੋ ਇਹਦਾ ਕਿੱਡਾ ਲੰਮਾ ਹੈ,
ਹਾਂਜੀ ਹਾਂਜੀ। ਲੈ ਜੀ, ਲਓ ਦੋਸਤੋ, ਬਿਲਕੁਲ ਬਰੀਕ ਚਮੜੀ।
ਕੱਦ ਸਾਰੀਆਂ ਮੱਝਾਂ ਨਾਲੋਂ ਵੱਡਾ।
ਹਾਂਜੀ ਹਾਂਜੀ, ਬਹੁਤ ਵਧੀਆ ਦੋਸਤੋ ਥਣਾਂ ਦੀ ਕੁਆਲਿਟੀ। ਅੱਛਾ ਵੀਰ, ਇਹ ਕਿੱਦਾਂ ਮਿਲਦੀ ਆ? ਪਹਾੜੇ ਦੇ ਮਿਲਦੀ ਜਾਂ?
ਇਹ ਵੀ ਵੀਰ ਜੀ ਪਹਾੜੇ ਤੇ ਹੀ।
ਅੱਛਾ ਜੀ, ਕੋਈ ਟੀਕੇ ਟੂਕੇ ਲੋੜ ਤੇ ਨਹੀਂ?
ਹਾਂਜੀ, ਨਾ ਜੀ ਨਾ,
ਦੋਸਤੋ, ਬਿਲਕੁਲ ਬਰੀਕ ਚਮੜੀ ਦੀ ਮੱਝ ਵੀ।
ਮਾਤੜ ਘਰਾਂ ਦੇ ਵਿਚਾਰਾ ਆਟਾ ਪਾ ਕੇ ਬਹਿ ਜਾਂਦੇ ਸੀ।
ਠੀਕ ਹੈ ਜੀ,
ਆ ਕੱਲ ਮੈਂ ਮਾਰੀਆਂ ਜੂਆਂ ਜਾਵਾਂ ਇਹਦੀਆਂ, ਦਵਾਈ ਮਲੀ ਆ।
ਠੀਕ ਹੈ ਜੀ।
ਹਾਂਜੀ, ਚਾਰ ਦਿਨ ਮੱਝ ਸਾਂਭ ਲਈ, ਦੁੱਧ ਮੇਰੇ ਹਿਸਾਬ ਨਾਲ ਨੌ ਕਿਲੋ ਹੀ ਕਰ ਆਉਣਾ ਇਹਨੇ।
ਕੀ ਮੁੱਲ ਕਰਨਾ?
ਇਹ ਹਾਂ ਨਾ ਦੋ ਘੜ ਸੱਠ ਦੀ ਦੇ ਦਈਏ ਜੀ।
ਅਠਵੰਜਾ ਹਜ਼ਾਰ।
ਹਾਂਜੀ, ਇੱਕੇ ਵਾਰੀ ਕਰ ਦਈਏ, ਪਚਵੰਜਾ ਦੀ ਦੇ ਦਾਂਗੇ,
ਕਿੰਨਾ ਮਾਨਤਨ ਹੋ ਸਕਦਾ? ਕੀ ਹੈ, ਪਚਵੰਜਾ ਦੀ ਹੈ ਕਿ ਜੈਸ ਕੋਈ?
ਕੋਈ ਕਰ ਦਾਂਗੇ ਛੋਟ ਛੱਪਾ।
ਅੱਛਾ ਜੀ ਦੋਸਤੋ, ਅਠਵੰਜਾ।
ਹਾਂਜੀ, ਕੋਈ ਜ਼ਿਆਦਾ ਨਾ ਵੀਰ ਆਖੇ, ਮੁੱਲ ਆਪਣੇ ਬਿਲਕੁਲ ਪਹਿਲਾਂ ਹੀ ਜਾਇਜ਼ ਆ, ਨਾ ਉਹਦੇ ਚੋਂ ਹੀ ਆਖੇ ਕੋਈ ਦੋ ਚਾਰ ਸੌ ਦੇ ਕਰਾਂਗੇ ਇੱਧਰ ਉੱਧਰ, ਕੋਈ ਜ਼ਿਆਦਾ ਨਹੀਂ।
ਠੀਕ ਹੈ ਜੀ,
ਕਈ ਮੁੜ ਕੇ ਆਖ ਦਿੰਦੇ ਘਰੇ ਇੰਨਾ ਮੁੱਲ ਕਰਨ ਦੇ ਆ, ਆਪਾਂ ਮਾਣ ਕਰਾਂਗੇ ਜ਼ਰੂਰ ਤੇ ਬਾਕੀ ਇੰਨਾ ਹੋਊਗਾ।
ਠੀਕ ਹੈ ਜੀ। ਅਠਵੰਜਾ ਹਜ਼ਾਰ ਰੁਪਇਆ ਦੋਸਤੋ ਡਿਮਾਂਡ ਰੱਖੀ ਗਈ, ਪਚਵੰਜਾ ਹਜ਼ਾਰ ਤੋਂ ਵੀਰ ਮਾਨਤਨ।
ਹਾਂਜੀ, ਕਰ ਦਾਂਗੇ ਪਚਵੰਜਾ ਜੀ।
ਪਚਵੰਜਾ ਹਜ਼ਾਰ ਤੋਂ ਦੋਸਤੋ ਮਾਨਤਨ, ਸੱਤ ਲੀਟਰ ਤੋਂ ਤਿਆਰ ਜੇ ਮਿਲਦੀ ਦੋਵੇਂ ਟਾਈਮ ਦੋਸਤੋ ਭਾੜੇ ਦੀ ਹੈ। ਤੇ ਜਿਹੜੀ ਇਹ ਨਾਲ ਬੱਧੀ ਮੱਝ ਵੀਰ, ਇਹਦੀ ਦੱਸੀ ਡਿਟੇਲ।
ਇਹਦੇ ਥੱਲੇ ਵੀਰ ਜੀ ਨੌ ਕਿਲੋ ਦੁੱਧ ਜੋ।
ਕਿੰਨਵਾਂ ਸੂਆ ਸੂਈ ਵੀਰੇ?
ਇਹ ਸੂਈ ਇਹਨੂੰ ਲਾ ਲੇ, ਤੀਜਾ ਲਾ ਲੇ, ਕੋਈ ਦੂਜਾ ਲਾ ਲੇ।
ਅੱਛਾ ਜੀ,
ਮੱਝ ਬਹੁਤ ਜ਼ਿਆਦਾ ਨਸਲ ਵਾਲੀ ਆ, ਉਹ ਪੁੱਛੀ ਜੋ ਵਿਖਾ ਦਈਏ, ਬੱਚਾ ਮਰ ਗਿਆ ਏ, ਇਸ ਤਰ੍ਹਾਂ ਹੀ ਮਿਲਦੀ ਏ।
ਅੱਛਾ ਜੀ, ਵਿਖਾਈਏ ਪੁੱਛੀ। ਅੱਛਾ ਜੀ, ਠੀਕ ਹੈ ਜੀ। ਲਓ ਦੋਸਤੋ, ਆਹ ਇਹਦੀ ਪੁੱਛੀ ਜੇ, ਪੁੱਛੀ ਤੇ ਮਿਲਦੀ ਹੈ।
ਬਸ ਇਤਨੇ ਰੱਖ ਕੇ ਗਾੜੀ ਤੇ ਪਹਾੜਾ ਪਾਉਣਾ, ਪਹਾੜਾ ਪਾ ਦੋ, ਜਿਹਦੇ ਇਤਨੇ ਬਹਿ ਗਏ, ਜਿਹਦੇ ਇਤਨੇ ਬਹਿ ਜਾਓ।
ਹਾਂਜੀ, ਠੀਕ ਹੈ ਜੀ।
ਹਾਂਜੀ, ਦੁੱਧ ਇਹਦੇ ਥੱਲੇ ਹੁਣ ਨੌ ਕਿਲੋ ਜੋ।
ਤੇ ਇਹ ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਕੋਈ ਵੀਹ ਦਿਨ ਲਾ ਲੇ ਆਪਣੇ ਤੇ, ਚਲੋ ਯਕੀਨ ਤੇ ਕਿਸੇ ਨੇ ਕਰਨਾ ਨਹੀਂ, ਸਿੱਧੀ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਕੋਈ ਮਹੀਨਾ ਲਾ ਲੇ, ਕੋਈ ਡੇਢ ਮਹੀਨਾ ਮੰਨ ਕੇ ਲਾ ਲੇ, ਦੋ ਲਾ ਲੇ, ਵੀਹ ਲਾ ਲੇ, ਆਹ ਸਬੂਤ ਹੈਗਾ, ਜੋ ਮਰਜ਼ੀ ਸਮਝ ਕੇ ਲਾ ਲੇ।
ਠੀਕ ਹੈ ਜੀ, ਠੀਕ ਹੈ। ਰੱਖ ਦੋ, ਰੱਖ ਦੋ ਇਹਨੂੰ, ਇਹਨੂੰ ਟੰਗ ਦੋ ਜੀ।
ਹਾਂਜੀ, ਬਾਕੀ ਇਹਨਾਂ ਵੀ ਹੋਇਆ ਮਹੀਨਾ ਹੀ ਇਹਨੂੰ ਸੂਈ ਨੂੰ।
ਅੱਛਾ ਜੀ, ਸੂਆ ਦੂਜਾ ਤੀਜਾ।
ਹਾਂਜੀ,
ਲਓ ਦੋਸਤੋ, ਸੂਆ ਕੋਈ ਦੂਜਾ ਮੰਨ ਦੇ, ਕੋਈ ਬੇਸ਼ੱਕ ਤੀਜਾ ਮੰਨ ਦੇ, ਵੀਹ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ ਤੇ ਦੁੱਧ ਨੌ ਕਿਲੋ ਪੱਕਾ ਤਿਆਰ ਹੋਊਗਾ ਮੌਕੇ ਦਾ।
ਫਿਰ ਚੋਣ ਚਾਣ ਏਡੀ ਆ ਵੀ ਜਿਵੇਂ ਨਾ ਮੱਛੀ ਮੋਟਰ ਚੱਲਣ ਦੀ ਆ।
ਠੀਕ ਹੈ ਜੀ।
ਤੁਹਾਨੂੰ ਪਤਾ ਚਵਾਈ ਦੇ ਡੰਗਰ ਆ,
ਹਾਂਜੀ ਹਾਂਜੀ ਹਾਂਜੀ। ਲਓ ਦੋਸਤੋ, ਕਰੋ ਕੱਦ ਕੱਟ ਚੈੱਕ ਇਹਦਾ ਮੈਂ ਦਾ।
ਮੱਝ ਬਹੁਤ ਜ਼ਿਆਦਾ ਨਸਲ ਵਾਲੀ ਹੈ ਵੀ। ਹਜੇ ਦੇ ਡੰਗਰ ਨਾ ਝੜੀਆਂ ਜੀਆਂ ਦੇ ਕਰਕੇ ਟੁੱਟ ਟੱਟ ਗਏ।
ਹੂੰ, ਲਓ ਜੀ।
ਥਣ ਚੱਡਾ ਮੱਝ ਨੂੰ ਜਿਹੜਾ ਵੀ ਮੇਰਾ ਵੀਰ ਦਿਹਾੜੀ ਚਾਰ ਦਿਨ ਸਾਂਭੂਗਾ, ਦੁੱਧ ਮੱਝ ਮੇਰੀ ਗਿਆਰਾਂ ਬਾਰਾਂ ਕਿਲੋ ਕਰੂਗੀ, ਇਹ ਇੰਨਾ ਪਤਾ ਹੈ।
ਹੂੰ, ਠੀਕ ਹੈ ਜੀ।
ਜਾਤ ਨਸਲ ਬਹੁਤ ਆ,
ਲਓ ਦੋਸਤੋ, ਪਿੱਠ ਪੁੜੇ ਦੀ ਚੜਾਈ ਕਰ ਲਓ ਚੈੱਕ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ।
ਐ ਸਾਰੀ ਜੈਡ ਬਲੈਕ ਆ ਮੱਝ।
ਠੀਕ ਹੈ ਜੀ। ਥਣਾ ਥਣਾ ਦੋਸਤੋ ਕੁਆਲਿਟੀ ਬਹੁਤ ਵਧੀਆ ਵਾ, ਭੂਸ਼ੀ ਬਣੀ ਹੈ ਦੋਸਤੋ ਤੇ ਭੂਸ਼ੀ ਦੇ ਦੋਵੇਂ ਟਾਈਮ ਹੀ ਮਿਲਦੀ ਹੈ।
ਮੈਂ ਨਾ ਜੀ ਇਸ ਤਰ੍ਹਾਂ ਹੀ ਭਾਵੇਂ ਇਹਦੇ ਥੱਲੇ ਬਹਿ ਜਾਓ, ਏਡੀ ਕਰਮ ਵਾਲੀ ਮੱਝ ਆ।
ਠੀਕ ਹੈ ਜੀ,
ਫਿਰ ਚੋਣ ਏਡਾ ਲੱਗਾ ਕੋਈ ਹਿਸਾਬ ਨਹੀਂ।
ਠੀਕ ਹੈ ਜੀ,
ਇਹਨੂੰ ਮੱਝ ਨੂੰ ਜਿਹੜਾ ਵੀਰ ਮੇਰਾ ਚਾਰ ਦਿਨ ਸਾਂਭ ਕੇ ਮੱਝ ਦਸ ਗਿਆਰਾਂ ਬਾਰਾਂ ਕਿਲੋ ਦੁੱਧ ਨਾ ਕਰੇ ਤੇ ਮੈਨੂੰ ਆਖੇ ਕੀ ਗਿਆ ਇਹ ਤੋਂ, ਜਿਹੜੇ ਹਿਸਾਬ ਨਾਲ ਵੀ ਦੁੱਧ ਵੱਧ ਹੀ ਆਉਂਦਾ।
ਠੀਕ ਹੈ ਜੀ। ਅੱਛਾ, ਤੇ ਵੀਰ ਦਾ ਮੁੱਲ ਕਰਨਾ?
ਤੇ ਜੈਸ ਨੂੰ ਹੀ ਕਰ ਦਈਏ ਪਹਿਲਾਂ ਹੀ ਕੰਮ, ਕੋਈ ਸੱਠ ਨਹੀਂ ਜਿਹੜੀ ਹਾਂ ਨਾ ਮੱਝ ਆਪਾਂ ਦੇਣੀ ਪਚਵੰਜਾ ਹਜ਼ਾਰ ਦੀ ਦੇਣੀ ਹੈ।
ਜੈਸ ਨੋ ਜੀ। ਅੱਛਾ ਜੀ, ਗੁੰਜਾਇਸ਼ ਹੈ ਕੋਈ?
ਹਾਂਜੀ, ਨਹੀਂ ਹੁਣ ਨਹੀਂ ਗੁੰਜਾਇਸ਼, ਜੇ ਆਪਾਂ ਸੱਠ ਨਹੀਂ ਕਿਹਾ ਨਾ ਪੈਂਹਠ ਹੀ ਕਿਹਾ ਹੈ, ਕੋਈ ਛੋੜ ਛੱਪਾ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਦੇਣ ਲੈਣ ਵਾਲੇ ਮੁੱਲ ਆ ਪਚਵੰਜਾ ਹਜ਼ਾਰ ਰੁਪਈਆ, ਜਿਹਦੇ ਵਿੱਚੋਂ ਤੁਹਾਡਾ ਆਇਆ ਗਿਆ ਤਾਂ ਛੋਟ ਛੱਪਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ। ਤੇ ਚੌਥੇ ਨੰਬਰ ਤੇ ਦੱਸੀਏ ਵੀਰੇ, ਇਹਦੀ ਡਿਟੇਲ ਦੱਸੀਏ।
ਇਹਦਾ ਕੱਟਾ ਜੀ ਮਗਰ, ਉਹ ਮਹੀਨਾ ਕੁ ਹੋ ਗਿਆ ਸੂਈ ਨੂੰ।
ਅੱਛਾ ਜੀ, ਹਾਂਜੀ,
ਇਹਦੇ ਥੱਲਿਓ ਮੇਰਾ ਵੀਰ ਜਿਹੜਾ ਮਰਜ਼ੀ ਦਸ ਲੀਟਰ ਚੋਲੇ ਦੁੱਧ, ਜਿਹੜਾ ਮਰਜ਼ੀ ਚੋਗੇ ਲੈ ਜੇ।
ਠੀਕ ਹੈ ਜੀ। ਸੂਆ ਕਿੰਨਾ ਸੂਈ ਹੈ?
ਸੂਆ ਤੀਜਾ ਜੀ।
ਤੀਜਾ ਸੂਆ ਸੂਈ ਹੈ।
ਹਾਂਜੀ, ਸੂਈ ਨੂੰ ਮਹੀਨਾ ਲਾਓ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਲਿਆਓ ਜੀ, ਕੱਢੋ ਬਾਹਰ ਨੂੰ।
ਹਾਂਜੀ, ਉਹ ਕਟਵਾ ਜੋ ਮਗਰੇ ਦਾ।
ਆਹ ਦੋਸਤੋ ਬੱਚਾ ਦਾ ਕੱਟਾ ਜੇ, ਚੋਬਰ ਪੱਠੇ ਖਾਣ ਡਿਆ। ਲਿਆਓ ਜੀ। ਦਸ ਲੀਟਰ ਦੁੱਧ ਦੋਸਤੋ ਵੀਰ ਕਹਿੰਦਾ ਕੋਈ ਵੀਰ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਲਿਆਓ ਜੀ।
ਅਜੇ ਡੰਗਰ ਚਲੋ ਟੁੱਟੇ ਟੱਟੇ ਝੜੀਆਂ ਕਰਕੇ, ਚਲੋ ਆਮ ਹੀ ਪਤਾ ਵੀਰਾਂ ਨੂੰ ਲੋਕਾਂ ਨੂੰ, ਦੁੱਧ ਉਂਝ ਹੀ ਸੁਕਾ ਜਾਂਦੇ ਦੋ ਦੋ ਕਿਲੋ ਦੇ।
ਹਾਂਜੀ ਹਾਂਜੀ ਹਾਂਜੀ।
ਖੜਾ ਵੇ ਹਲਕਾ।
ਲਓ ਦੋਸਤੋ, ਅਡਰ ਕੁਆਲਿਟੀ ਮੈਂਹ ਦੀ ਚੈੱਕ ਕਰ ਲਓ, ਚਾਰੇ ਥਣ ਗੈਪ 'ਚ ਲੱਗੇ, ਕੋਈ ਫੋਟ ਸ਼ਾਮ ਨਹੀਂ ਨਾਲ। ਮਿਲਦੀ ਵੀ ਦੋਵੇਂ ਟਾਈਮ ਵਧੀਆ ਇੱਕ ਬੱਚੇ ਦੇ ਮਿਲਦੀ ਹੈ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਕੀ ਮੁੱਲ ਕਰਨਾ ਵੀਰ ਦਾ?
ਪੈਂਹਠ ਦੀ ਦੇ ਦਈਏ ਜੀ।
ਕਿੰਨਾ ਮਾਨ ਦੇਣਾ ਤੁਹਾਡਾ?
ਹਾਂ ਨਾ ਹੀ।
ਹਾਂ ਨਹੀਂ।
ਹਾਂ ਨਾ ਹੀ, ਬਾਹਠ ਦੀ ਦੇ ਦਈਏ।
ਨਹੀਂ, ਪੂਰੇ ਸੱਠ ਦੇ ਕਰੀਏ।
ਤਾਂ ਪੂਰੇ ਸੱਠ ਦੀ ਦੇ ਦਾਂਗੇ।
ਲਓ ਜੀ ਦੋਸਤੋ, ਪੂਰਾ ਸੱਠ ਹਜ਼ਾਰ ਰੁਪਇਆ ਮੁੱਲ ਹੋ ਗਿਆ ਜੇ। ਦਸ ਲੀਟਰ ਦੁੱਧ ਮੌਕੇ ਦਾ ਤਿਆਰ ਹੈ, ਬੱਚਾ ਹੈ ਤੇ ਮਗਰ ਹੈਗਾ ਜੀ ਕੱਟਾ, ਸੂਆ ਤੀਜਾ ਸੂਈ ਜੀ। ਚਾਰ ਪਸ਼ੂ ਤੁਹਾਨੂੰ ਦਿਖਾਏ ਆ।
ਜਿਹੜਾ ਮੇਰਾ ਮਰਜ਼ੀ ਵੀਰ ਚੋਕੇ ਲੈ ਜੇ ਇੱਥੋਂ ਆਪਣੇ ਘਰੋਂ ਦਸ ਲੀਟਰ ਦੁੱਧ ਦੇ ਥੱਲਿਓ, ਇਹਦੇ ਥੱਲਿਓ ਨੌਂ ਲੀਟਰ, ਜੇ ਦਿਹਾੜੀ ਆਪਣੇ ਤੋਂ ਰਹਿ ਗਈ ਫਿਰ ਦੁੱਧ ਦਸ ਗਿਆਰਾਂ ਕਿਲੋ ਮੱਝ ਦੇ ਥੱਲਿਓ ਚਵਾਂਗੇ ਬਾਰਾਂ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਮੱਝ ਦਾ ਪਿੱਠ ਪੁੜਾ ਵੇਖੋ।
ਠੀਕ ਹੈ ਜੀ।
ਹਾਂਜੀ।
ਚਾਰ ਪਸ਼ੂ ਦੋਸਤੋ ਮੈਂ ਤੁਹਾਨੂੰ ਦਿਖਾਏ ਵੀਡੀਓ ਦੇ ਵਿੱਚ, ਚਾਰੇ ਪਸ਼ੂ ਦੋਸਤੋ ਸੂਏ ਸਵਾਏ, ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਸਕੱਤਰ ਸਿੰਘ ਹੈ ਵੀਰ ਦਾ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਅਠਾਸੀ ਸੱਤ ਇੱਕੀ ਸੌ ਉਨਾਸੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।